ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰਿਓ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਦੱਤਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਦੇਂਦਾ ਤੋਟ ਨ ਆਵਈ, ਅਗਣਤ ਭਰੇ ਭੰਡਾਰ। ਜੇ ਸੋ ਚੰਦਾ ਉਗਵੈ, ਸੂਰਜ ਚੜੇ ਹਜ਼ਾਰ। ਏਤੇ ਚਾਨਣ ਹੁੰਦੇ ਆ, ਗੁਰ ਬਿਨ ਘੋਰ ਅੰਧਾਰ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਮਾਤ ਗਰਭ ਮਹਿ ਹਾਥ ਦੇ ਰਾਖਿਆ, ਹਰ ਰਸ ਛੋੜ ਵਿਖਿਆ ਫਲ ਚਾਖਿਆ। ਮਾਤ ਗਰਭ ਮਹਿ ਹਾਥ ਦੇ ਰਾਖਿਆ, ਹਰ ਰਸ ਛੋੜ ਵਿਖਿਆ ਫਲ ਚਾਖਿਆ। ਭਜ ਗੋਬਿੰਦ ਸਭ ਛੋੜ ਜੰਜਾਲ, ਜਬ ਜਮ ਆਏ ਸੰਗਾਰ ਮੂੜੇ, ਤਬ ਤਨ ਬਿਨਸ ਜਾਏ ਬੇਹਾਲ। ਰਹਾਉ। ਤਨ ਮਨ ਧਨ ਆਪਣਾ ਕਰ ਥਾਪਿਆ, ਕਰਨ ਹਾਰੋ ਇਕ ਨਿਮਖ ਨ ਜਾਪਿਆ। ਮਹਾ ਮੋਹ ਅੰਧ ਕੂਪ ਪਰਿਆ, ਪਾਰ ਬ੍ਰਹਮ ਮਾਇਆ ਪਟਲ ਵਿਸਰਿਆ। ਵੱਡਾ ਭਾਗ ਪ੍ਰਭ ਕੀਰਤਨ ਗਾਇਆ, ਸੰਤ ਸੰਗ ਨਾਨਕ ਪ੍ਰਭ ਪਾਇਆ। ਵੱਡਾ ਭਾਗ ਪ੍ਰਭ ਕੀਰਤਨ ਗਾਇਆ, ਸੰਤ ਸੰਗ ਨਾਨਕ ਪ੍ਰਭ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ ਗੁਰੂ ਸਵਾਰੀ, ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ, ਅੱਠ ਸੌ ਪੰਜ ਅੰਗ ਦੇ ਉੱਤੇ ਸੁਭਾਇਮਾਨ ਬਿਲਾਵਲ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਸ਼ਬਦ।
ਅੱਜ ਕੀ ਸਮਝਾਉਣਾ ਚਾਹੁੰਦੇ ਆ ਗੁਰੂ ਅਰਜਨ ਸਾਹਿਬ ਮਹਾਰਾਜ? ਮਾਤ ਗਰਭ ਮੈਂ ਹਾਥ ਦੇ ਰਾਖਿਆ। ਕਹਿੰਦੇ ਜਿਹੜਾ ਪਰਮਾਤਮਾ ਹੈ ਉਹ ਸਾਡੀ ਰਾਖੀ ਹਰ ਥਾਂ ਤੇ ਕਰਦਾ ਹੈ। ਜਿਹੜਾ ਮਾਂ ਦਾ ਗਰਭ ਹੈ, ਕਹਿੰਦੇ ਉਹ ਬਹੁਤ ਇੱਕ ਐਸੀ ਜਗ੍ਹਾ ਹੈ ਜਿੱਥੇ ਘੁੱਪ ਹਨੇਰਾ ਹੈ, ਕੋਈ ਚੀਜ਼ ਦਿਸਦੀ ਨਹੀਂ ਹੈ, ਕੱਲਾ ਘੁੱਪ ਹਨੇਰਾ ਬਸ। ਉੱਥੇ ਪਰਮਾਤਮਾ ਨੂੰ ਅਸੀਂ ਯਾਦ ਕਰਦੇ ਆ, ਤਾਂ ਪਰਮਾਤਮਾ ਨੂੰ ਯਾਦ ਕਰਦੇ ਆ, ਪਰਮਾਤਮਾ ਨੇ ਸਾਡੇ ਸਿਰ ਤੇ ਹੱਥ ਰੱਖਿਆ, ਸਾਨੂੰ ਮਾਂ ਦੇ ਗਰਭ ਵਿੱਚ ਵੀ ਸਾਹ ਦਿੰਦਾ ਰਿਹਾ, ਉੱਥੇ ਵੀ ਸਾਨੂੰ ਜਿਉਂਦਾ ਰੱਖਿਆ। ਮਾਤ ਗਰਭ ਮੈਂ ਹਾਥ ਦੇ ਰੱਖਿਆ, ਉੱਥੇ ਸਾਨੂੰ ਕੋਈ ਪ੍ਰੋਬਲਮ ਨਹੀਂ ਹੋਈ, ਕੋਈ ਸਾਨੂੰ ਤਕਲੀਫ ਨਹੀਂ ਹੋਈ, ਅਸੀਂ ਬਿਲਕੁਲ ਠੀਕ ਠਾਕ ਮਾਂ ਦੇ ਗਰਭ 'ਚ ਰਹੇ। ਵਿਦਵਾਨਾਂ ਨੇ ਕਿਹਾ, ਕਹਿੰਦੇ ਮਾਂ ਦਾ ਗਰਭ ਜਿਹੜਾ ਨਾ, ਕਹਿੰਦੇ ਉਹਦੇ ਵਿੱਚ ਇੰਨੀ ਅਗਨੀ ਹੁੰਦੀ ਹੈ, ਉਹਨੂੰ ਜਠਰਾ ਅਗਨੀ ਕਿਹਾ ਵਿਦਵਾਨਾਂ ਨੇ, ਜਠਰਾ ਅਗਨੀ। ਕਹਿੰਦੇ ਉਹਦੇ ਵਿੱਚ ਜੇ ਕੰਚ ਵੀ ਚਲਿਆ ਜਾਵੇ ਨਾ, ਕੰਚ ਵੀ ਪਿਘਲ ਜਾਂਦਾ, ਪਰ ਮਾਂ ਦੇ ਗਰਭ ਦੇ ਵਿੱਚ ਇੱਕ ਬੱਚੇ ਦਾ ਵਾਸ ਹੁੰਦਾ, ਉਹ ਉੱਥੇ ਵੱਧਦਾ ਫੁੱਲਦਾ ਹੈ। ਕਿਉਂ? ਕਿਉਂਕਿ ਪਰਮਾਤਮਾ ਦਾ ਨਾਮ ਜਪਦਾ ਤੇ ਪਰਮਾਤਮਾ ਨੇ ਉਹਦੇ ਸਿਰ ਤੇ ਹੱਥ ਰੱਖਿਆ। ਤੇ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਵੀ ਸਾਨੂੰ ਕਹਿੰਦੇ ਆ, ਜਿਸ ਕੇ ਸਿਰ ਉੱਪਰ ਤੂੰ ਸੁਆਮੀ ਸੋ ਦੁੱਖ ਕੈਸਾ ਪਾਵੈ। ਕਹਿੰਦੇ ਜਦੋਂ ਮਾਂ ਦੇ ਗਰਭ 'ਚ ਸੀ ਉਦੋਂ ਪਰਮਾਤਮਾ ਨੂੰ ਚੇਤਾ ਰੱਖਦਾ ਸੀ, ਕਹਿੰਦੇ ਉਹਨੂੰ ਚੇਤਾ ਰੱਖਣ ਦੇ ਕਰਕੇ ਉੱਥੇ ਤੇਰੀ ਪਰਮਾਤਮਾ ਨੇ ਸਹਾਇਤਾ ਕੀਤੀ। ਤੇ ਜਦੋਂ ਅਸੀਂ ਇਹ ਸੰਸਾਰ ਨੂੰ ਵੇਖਿਆ, ਭਾਵ ਕਿ ਸਾਡਾ ਜਦੋਂ ਜਨਮ ਹੋ ਗਿਆ, ਜਦੋਂ ਜਨਮ ਹੋਇਆ ਅਸੀਂ ਉਸ ਪਰਮਾਤਮਾ ਦੇ ਨਾਲੋਂ ਟੁੱਟ ਗਏ, ਆ ਰਸਾਂ ਦੇ ਵਿੱਚ ਸਾਡਾ ਮਨ ਜੁੜ ਗਿਆ। ਹਰ ਰਸ ਛੋੜ ਵਿਖਿਆ ਫਲ ਚਾਖਿਆ। ਕਹਿੰਦੇ ਜਿਹੜਾ ਪਰਮਾਤਮਾ ਦੇ ਨਾਮ ਦਾ ਰਸ ਸੀ ਨਾ, ਕਹਿੰਦੇ ਉਹ ਛੱਡਤਾ ਸੀ ਨੇ, ਤੇ ਵਿਖਿਆ ਦਾ ਭਾਵ ਹੁੰਦਾ ਜ਼ਹਿਰ। ਕਹਿੰਦੇ ਜ਼ਹਿਰ ਰੂਪੀ ਫਲ ਉਹਨਾਂ ਨੂੰ ਖਾਣ ਲੱਗੇ ਅਸੀਂ। ਹੌਲੀ ਹੌਲੀ ਵੱਡੇ ਹੁੰਦੇ ਗਏ, ਵੱਡੇ ਹੁੰਦੇ ਗਏ। ਕਹਿੰਦੇ ਜਿਉਂ-ਜਿਉਂ ਵੱਡੇ ਹੁੰਦੇ ਗਏ, ਜਿਉਂ-ਜਿਉਂ ਜ਼ਹਿਰ ਰੂਪੀ ਫਲ ਖਾਂਦੇ ਰਹੇ। ਪਰਮਾਤਮਾ ਦਾ ਨਾਮ ਜਿਹੜਾ ਸੀ, ਹਰ ਰਸ ਛੋੜ ਵਿਖਿਆ ਫਲ ਚਾਖਿਆ। ਕਹਿੰਦੇ ਪਰਮਾਤਮਾ ਦਾ ਨਾਮ ਛੋੜ ਛੱਡਤਾ। ਗੁਰੂ ਸਾਹਿਬ ਕਹਿੰਦੇ ਰਸ ਇੱਕ ਨਹੀਂ ਚਿੰਬੜਿਆ, ਜਿਉਂ-ਜਿਉਂ ਵੱਡਾ ਹੋਈ ਗਿਆ, ਜਿਉਂ-ਜਿਉਂ ਵੱਡਾ ਹੋਈ ਗਿਆ, ਕਿੰਨੇ ਰਸ ਚਿੰਬੜ ਗਏ। ਇੱਕ ਨਹੀਂ ਵੱਡੇ ਵੱਡੇ ਰਸ ਸਾਨੂੰ ਚਿੰਬੜ ਗਏ। ਰਸ ਸੋਇਨਾ, ਰਸ ਰੂਪਾ, ਕਾਮਣ ਰਸ, ਪਰਮਲ ਕੀ ਵਾਸ, ਰਸ ਘੋੜੀ, ਰਸ ਸੇਜਾ ਮੰਦਰ, ਰਸ ਮੀਠਾ, ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ।
ਕਹਿੰਦੇ ਨਾਮ ਨੂੰ ਛੱਡਤਾ ਤੇ ਵੇਖਿਆ ਜ਼ਹਿਰ ਰੂਪੀ ਫਲ ਉਹਨਾਂ ਨੂੰ ਖਾਣ ਲੱਗ ਗਿਆ। ਬਸ ਹਰ ਰਸ ਛੋੜ ਵਿਖਿਆ ਫਲ ਚਾਖਿਆ। ਭਜ ਗੋਬਿੰਦ ਸਭ ਛੋੜ ਜੰਜਾਲ। ਕਹਿੰਦੇ ਉਸ ਪਰਮਾਤਮਾ ਨੂੰ ਸਿਮਰਨਾ ਚਾਹੀਦਾ। ਭਜ ਗੋਬਿੰਦ ਸਭ ਛੋੜ ਜੰਜਾਲ। ਜਿਹੜੇ ਆ ਰਸਾਂ ਦੇ ਖਿਆਲ ਸਾਡੇ ਅੰਦਰ ਬਣ ਗਏ ਨਾ, ਰਸ ਸੋਇਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਕਹਿੰਦੇ ਇਹਨਾਂ ਨੂੰ ਸਾਰਿਆਂ ਨੂੰ ਛੱਡ ਦੇ ਭਾਈ। ਭਜ ਗੋਬਿੰਦ ਸਭ ਛੋੜ ਜੰਜਾਲ। ਕਹਿੰਦੇ ਇਹ ਜਿਹੜੇ ਰਸ ਨੇ ਨਾ ਬਾਹਰਲੇ, ਕਹਿੰਦੇ ਇਹ ਐ ਸਮਝ ਲਓ ਕਿ ਜਾਲ ਹੈ। ਕਹਿੰਦੇ ਇਹਦੇ ਵਿੱਚ ਜੇ ਇੱਕ ਵਾਰ ਫਸ ਗਏ ਨਾ, ਨਿਕਲਣਾ ਔਖਾ ਹੋ ਜਾਣਾ। ਤੇ ਕਹਿੰਦੇ ਪਰਮਾਤਮਾ ਦੇ ਨਾਮ 'ਚ ਰਸ, ਉਹਦੇ ਰਸ 'ਚ ਖੱਚਤ ਹੋ ਪਰਮਾਤਮਾ ਦੇ ਨਾਮ 'ਚ। ਕਹਿੰਦੇ ਜਿਹੜਾ ਨਾਮ ਪਰਮਾਤਮਾ ਦਾ ਰਸ ਹੈ ਨਾ, ਕਹਿੰਦੇ ਜੋ ਇੱਕ ਵਾਰੀ ਚੱਖ ਲਿਆ, ਮੁੜ ਕੇ ਕਹਿੰਦੇ ਫਿਰ ਹੋਰ ਰਸ ਫਿੱਕੇ ਲੱਗਣ ਲੱਗ ਜਾਣਗੇ। ਪਰ ਸਾਨੂੰ ਪਰਮਾਤਮਾ ਦਾ ਨਾਮ ਜਿਹੜਾ ਉਹ ਫਿੱਕਾ ਲੱਗਣ ਲੱਗ ਗਿਆ, ਤੇ ਜਿਹੜੇ ਹੋਰ ਰਸ ਨੇ ਜਿਹੜੇ ਫਿੱਕੇ ਸੀ ਉਹ ਸਾਨੂੰ ਮਿੱਠੇ ਲੱਗਣ ਲੱਗ ਗਏ। ਗੁਰੂ ਸਾਹਿਬ ਕਹਿੰਦੇ ਭਜ ਗੋਬਿੰਦ ਸਭ ਛੋੜ ਜੰਜਾਲ। ਕਹਿੰਦੇ ਇਹਨਾਂ ਨੂੰ ਛੱਡ ਦੇ ਸਾਰਿਆਂ ਨੂੰ, ਇੱਕੋ ਹੀ ਪਰਮਾਤਮਾ ਦਾ ਨਾਮ ਸਿਮਰਨਾ ਸ਼ੁਰੂ ਕਰ ਦੇ। ਕਹਿੰਦੇ ਵੇਖੀ ਤੇਰੀ ਜ਼ਿੰਦਗੀ ਦੇ ਵਿੱਚ ਕਿੰਨਾ ਆਨੰਦ ਆਉਂਦਾ। ਜਬ ਜਮ ਆਏ ਸੰਘਾਰੇ ਮੂੜੇ, ਤਬ ਤਨ ਬਿਨਸ ਜਾਏ ਬੇਹਾਲ। ਕਹਿੰਦੇ ਜਦੋਂ ਪਰਮਾਤਮਾ ਦੇ ਨਾਮ ਨੂੰ ਤੂੰ ਛੱਡ ਚੁੱਕਿਆ ਨਾ, ਕਹਿੰਦੇ ਮੌਤ ਤੇ ਇੱਕ ਦਿਨ ਆਉਣੀ ਹੈ। ਇਹ ਤੇ ਕਹਿੰਦੇ ਇੱਕ ਦਿਨ ਆਉਣੀ ਹੀ ਆਉਣੀ ਹੈ ਮੌਤ। ਜਬ ਜਮ ਆਏ ਸੰਘਾਰੇ ਮੂੜੇ, ਕਹਿੰਦੇ ਜਿੱਦੇ ਮੌਤ ਰੂਪੀ ਜਮ ਆ ਗਿਆ ਨਾ, ਤਬ ਤਨ ਬਿਨਸ ਜਾਏ ਬੇਹਾਲ। ਕਹਿੰਦੇ ਉਹਦੇ ਆ ਸਰੀਰ ਬੇਹਾਲ ਹੋ ਜਾਣਾ, ਇਹ ਬਿਨਸ ਜਾਣਾ, ਖਤਮ ਹੋ ਜਾਣਾ। ਕਹਿੰਦੇ ਜਿੱਦੇ ਜਮਾਂ ਨੇ ਆ ਕੇ ਫੜ ਲਿਆ। ਜੇ ਪਰਮਾਤਮਾ ਦਾ ਨਾਮ ਤੇਰੀ ਜ਼ਿੰਦਗੀ 'ਚ ਹੋਇਆ ਨਾ, ਕਹਿੰਦੇ ਫਿਰ ਤੈਨੂੰ ਔਖ ਨਹੀਂ ਹੋਣੀ। ਜੇ ਨਾਮ ਪਰਮਾਤਮਾ ਦਾ ਨਾਮ ਹੋਇਆ ਤੇਰੇ ਕੋਲ, ਕਹਿੰਦੇ ਫਿਰ ਔਖਾ ਹੋਏਗਾ। ਜਮ ਕਾ ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਕਹਿੰਦੇ ਜਮਾਂ ਦੀ ਮਾਰ ਝੱਲਣੀ ਬਹੁਤ ਔਖੀ ਹੈ। ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਏਕ ਜੋ ਸਾਧੂ ਮੋਹਿ ਮਿਲਿਓ, ਤਿਨ ਲੀਆ ਅੰਚਲ ਲਾਏ। ਕਹਿੰਦੇ ਇੱਕ ਰੱਬ ਦਾ ਪਿਆਰਾ ਮਿਲ ਗਿਆ, ਉਹ ਰੱਬ ਦੇ ਪਿਆਰੇ ਨੇ ਨਾਲ ਜੋੜ ਲਿਆ ਮੈਨੂੰ। ਕਹਿੰਦੇ ਫਿਰ ਮਾਰ ਜਿਹੜੀ ਉਹ ਜਮਾਂ ਦੀ ਪੈਣੀ ਸੀ, ਉਹ ਜਮਾਂ ਦੀ ਮਾਰ ਤੋਂ ਬਚ ਗਏ। ਕਹਿੰਦੇ ਜਮਾਂ ਦੀ ਮਾਰ ਤੋਂ ਤਾਂ ਬਚਿਆ ਜਾਣਾ ਜੇ ਸਾਧੂ ਦਾ ਸੰਗ ਹੋਣਾ, ਜੇ ਕਿਸੇ ਰੱਬ ਦੇ ਪਿਆਰੇ ਦਾ ਸੰਗ ਹੋਣਾ, ਜੇ ਗੁਰੂ ਦਾ ਸੰਗ ਹੋਣਾ, ਕਹਿੰਦੇ ਫਿਰ ਉਹ ਜਮਾਂ ਦੀ ਮਾਰ ਤੋਂ ਬਚਿਆ ਜਾ ਸਕਦਾ। ਨਹੀਂ ਤੇ ਕਹਿੰਦੇ ਜਬ ਜਮ ਆਏ ਸੰਘਾਰੇ ਮੂੜੇ, ਤਬ ਤਨ ਬਿਨਸ ਜਾਏ ਬੇਹਾਲ। ਕਹਿੰਦੇ ਆ ਸਰੀਰ ਜਿਹੜਾ ਬੇਹਾਲ ਹੋ ਜਾਣਾ, ਇਹ ਖਤਮ ਹੋ ਜਾਣਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਵਿਸਰਾਮ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਤਨ ਮਨ ਧਨ ਆਪਣਾ ਕਰ ਥਾਪਿਆ। ਕਹਿੰਦੇ ਜਿਵੇਂ ਤੂੰ ਆਪਣੇ ਤਨ ਨੂੰ ਕਹਿੰਦਾ ਕਿ ਮੇਰਾ ਹੈ ਨਾ ਤਨ, ਪੈਸੇ ਨੂੰ ਕਹਿੰਦਾ ਮੇਰਾ ਹੈ, ਆ ਮਨ ਨੂੰ ਕਹਿੰਦਾ ਮੇਰਾ ਹੈ। ਤਨ ਮਨ ਧਨ ਆਪਣਾ ਕਰ ਥਾਪਿਆ। ਕਹਿੰਦੇ ਜਿਵੇਂ ਇਹਨਾਂ ਨੂੰ ਆਪਣਾ ਕਰਕੇ ਜਾਣਦਾ ਨਾ ਕਿ ਇਹ ਇਹ ਚੀਜ਼ਾਂ ਮੇਰੀਆਂ ਨੇ, ਪੈਸਾ ਵੀ ਮੇਰਾ ਹੈ, ਮਨ ਵੀ ਮੇਰਾ, ਤਨ ਵੀ ਮੇਰਾ, ਸਰੀਰ ਵੀ ਮੇਰਾ। ਹਰ ਇੱਕ ਬੰਦਾ ਕਹਿੰਦਾ ਨਾ ਕਿ ਮੇਰਾ ਸਰੀਰ ਹੈ, ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਰਨਹਾਰ ਇੱਕ ਨਿਮਖ ਨਾ ਜਾਪਿਆ। ਕਹਿੰਦੇ ਜਿਹਨੇ ਸਰੀਰ ਬਣਾਇਆ, ਜਿਹਨੇ ਸਰੀਰ ਦਿੱਤਾ ਤੈਨੂੰ, ਕਹਿੰਦੇ ਜਿਹਨੇ ਮਾਂ ਦੇ ਗਰਭ ਵਿੱਚ ਤੇਰੀ ਰੱਖਿਆ ਕੀਤੀ, ਕਹਿੰਦੇ ਉਹ ਕਰਨਹਾਰ ਨੂੰ ਭੁੱਲ ਗਏ। ਕਰਨਹਾਰ ਇੱਕ ਨਿਮਖ ਨਾ ਜਾਪਿਆ। ਕਹਿੰਦੇ ਉਹਨੇ ਇੱਕ ਘੜੀ ਵੀ, ਇੱਕ ਅੱਖ ਦੇ ਝਮਕਣ ਜਿੰਨੇ ਸਮੇਂ ਲਈ ਵੀ ਤੈਨੇ ਯਾਦ ਨਹੀਂ ਕੀਤਾ। ਕਹਿੰਦੇ ਬਸ ਤਨ ਤੇ ਰਿਹਾ ਕਿ ਤਨ ਮੇਰਾ, ਤਨ ਦੇ ਸ਼ੀਸ਼ੇ ਮੂਹਰੇ ਖੜ ਕੇ ਕਿੰਨਾ ਸਮਾਂ ਇਹ ਤਨ ਦੇ ਇਹਨੂੰ ਸਵਾਰਦਾ ਰਹਿਣਾ, ਆ ਮਨ ਇਹਨੂੰ ਸਵਾਰਿਆ ਨਹੀਂ, ਕਹਿੰਦਾ ਰਿਹਾ ਕਿ ਮੇਰਾ ਮਨ ਹੈ, ਪਰ ਜਿਵੇਂ ਤਨ ਨੂੰ ਸ਼ੀਸ਼ੇ ਮੂਹਰੇ ਖੜ ਕੇ ਸਵਾਰਿਆ, ਆ ਮਨ ਨੂੰ ਨਹੀਂ ਸਵਾਰਿਆ ਕਦੇ। ਧਨ ਇਕੱਠਾ ਕਰਨ ਤੇ ਲੱਗੇ ਆ, ਪਰ ਕਹਿੰਦੇ ਇਹਨਾਂ ਚੀਜ਼ਾਂ ਨੂੰ ਤੇ ਆਪਣੀਆਂ ਮੰਨ ਲਿਆ ਕਿ ਤਨ ਵੀ ਮੇਰਾ, ਮਨ ਵੀ ਮੇਰਾ, ਧਨ ਵੀ ਮੇਰਾ। ਪਰ ਕਹਿੰਦੇ ਜਿਹਨੇ ਇਹ ਚੀਜ਼ਾਂ ਦਿੱਤੀਆਂ ਨੇ, ਜਿਹਨੇ ਸਰੀਰ ਦਿੱਤਾ, ਜਿਹਨੇ ਜਿੰਦ ਪਾਈ ਹੈ, ਕਹਿੰਦੇ ਕਰਨਹਾਰ ਇੱਕ ਨਿਮਖ ਨਾ ਜਾਪਿਆ। ਕਹਿੰਦੇ ਜਿਹੜਾ ਇਹ ਸਰੀਰ ਨੂੰ ਬਣਾਉਣ ਵਾਲਾ ਹੈ, ਕਹਿੰਦੇ ਉਹਨੂੰ ਭੁੱਲ ਗਿਆ ਤੂੰ, ਉਹਨੂੰ ਭੁੱਲ ਜਾਏਗਾ ਜੇ ਫਿਰ ਦੁਖੀ ਹੋਏਗਾ। ਜੇ ਪਰਮਾਤਮਾ ਨੂੰ ਭੁੱਲ ਗਏ ਨਾ ਅਸੀਂ ਦੁਖੀ ਹੋਵਾਂਗੇ। ਜੇ ਪਰਮਾਤਮਾ ਸਾਡੇ ਯਾਦ ਹੈ ਨਾ ਚੇਤੇ 'ਚ, ਫਿਰ ਦੁੱਖ ਘਟ ਜਾਣਾ, ਸੁਖੀ ਹੋ ਜਾਵਾਂਗੇ। ਮਹਾ ਮੋਹ ਅੰਧ ਕੂਪ ਪਰਿਆ। ਕਹਿੰਦੇ ਜੇ ਪਰਮਾਤਮਾ ਨੂੰ ਛੱਡ ਗਿਆ ਨਾ, ਕਹਿੰਦੇ ਐ ਸਮਝ ਲਈ ਕਿ ਆਹ ਸਰੀਰ ਦੇ ਮੋਹ 'ਚ, ਆਹ ਮਨ ਦੇ ਮੋਹ 'ਚ, ਕਹਿੰਦੇ ਐ ਸਮਝ ਲਈ ਕਿ ਅੰਧ ਕੂਪ ਪਰਿਆ। ਅੰਧ ਕੂਪ, ਕੂਪ ਕਹਿੰਦੇ ਖੂਹ ਨੂੰ, ਅੰਧ ਕਹਿੰਦੇ ਹਨੇਰੇ ਨੂੰ। ਕਹਿੰਦੇ ਐ ਸਮਝ ਲੈ ਕਿ ਘੁੱਪ ਹਨੇਰੇ ਦੇ ਵਿੱਚ, ਮੋਹ ਦੇ ਵਿੱਚ ਅੰਨ੍ਹਾ ਹੋਇਆ ਮਨੁੱਖ ਉਸ ਖੂਹ ਦੇ ਵਿੱਚ ਗਿਰ ਗਿਆ, ਹੁਣ ਨਿਕਲਣਾ ਔਖਾ ਹੋ ਗਿਆ। ਕਹਿੰਦੇ ਮਹਾ ਮੋਹ ਅੰਧ ਕੂਪ ਪਰਿਆ।
ਕਹਿੰਦੇ ਉਹਦੇ ਵਿੱਚੋਂ ਨਿਕਲਣਾ ਬਹੁਤ ਔਖਾ ਹੋ ਗਿਆ, ਉਹਦੇ ਵਿੱਚੋਂ ਕਿਵੇਂ ਨਿਕਲੇਗਾ? ਕਹਿੰਦੇ ਮਹਾ ਮੋਹ ਅੰਧਕੂਪ ਪਰਿਆ, ਪਾਰ ਬ੍ਰਹਮ ਮਾਇਆ ਪਟਲ ਵਿਸਰਿਆ। ਕਹਿੰਦੇ ਜਿਹੜਾ ਪਰਮਾਤਮਾ ਹੈ ਨਾ, ਉਹ ਕਹਿੰਦੇ ਸਾਨੂੰ ਭੁੱਲਿਆ ਕਿਵੇਂ? ਜਿਹੜਾ ਸਾਡੇ ਅੰਦਰ ਮੋਹ ਆ ਗਿਆ ਨਾ, ਮੋਹ, ਕਹਿੰਦੇ ਮੋਹ ਦਾ ਪਰਦਾ ਪੈ ਗਿਆ, ਪਟਲ ਦਾ ਭਾਵ ਹੁੰਦਾ ਪਰਦਾ, ਕਿ ਜਿਹੜਾ ਪਰਦਾ ਪੈ ਗਿਆ ਉਹਦੇ ਕਾਰਨ ਅਸੀਂ ਪਰਮਾਤਮਾ ਨੂੰ ਭੁੱਲ ਗਏ ਆ। ਅਸੀਂ ਕੋਸ਼ਿਸ਼ ਕਰੀਏ ਕਿ ਜਿਹੜਾ ਸਾਡੇ ਅੰਦਰ ਪਰਦਾ ਪਿਆ ਹੋਇਆ ਉਹਨੂੰ ਅਸੀਂ ਹਟਾ ਦਈਏ ਪਰੇ। ਜਦੋਂ ਉਹ ਪਰਦਾ ਪਰੇ ਹਟਾਤਾ, ਪਰਮਾਤਮਾ ਸਾਨੂੰ ਸਾਹਮਣੇ ਨਜ਼ਰ ਆਉਣਾ। ਟੁੱਕ ਦਮ ਕਰਾਰੀ ਜਾਓ ਕਰੋ, ਹਾਜ਼ਰ ਹਜ਼ੂਰ ਖੁਦਾਈ। ਕਹਿੰਦੇ ਖੁਦਾ ਤੇ ਸਾਹਮਣੇ ਨਜ਼ਰ ਆ ਜਾਣਾ ਜਦੋਂ ਉਹ ਮੋਹ ਦਾ ਪਰਦਾ ਪਰੇ ਹਟਾਤਾ। ਕਹਿੰਦੇ ਪਾਰ ਬ੍ਰਹਮ ਮਾਇਆ ਪਟਲ ਵਿਸਰਿਆ। ਕਹਿੰਦੇ ਜਿਹੜਾ ਮਾਇਆ ਦਾ ਪਰਦਾ ਪੈ ਗਿਆ ਨਾ, ਬੰਦਾ ਸਾਰਾ ਦਿਨ ਮਾਇਆ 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 ਕਰਦਾ ਫਿਰਦਾ। ਕਹਿੰਦੇ ਪਰਮਾਤਮਾ ਦਾ ਨਾਮ ਵੀ ਜਪੋ, ਕੰਮ ਵੀ ਕਰਦੇ ਰਹੋ। ਨਾਮਾ ਮਾਇਆ ਮੋਹਿਆ ਕਹੇ ਤਲੋਚਨ ਮੀਤ, ਕਾਹੇ ਛੀਪੋ ਛਾਇਲੋ ਰਾਮ ਨ ਲਾਵੋ ਚੇਤ। ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੇਤ ਨਿਰੰਜਨ ਨਾਲ। ਕਹਿੰਦੇ ਚਿੱਤ ਦੇ ਨਾਲ ਪ੍ਰਮਾਤਮਾ ਨੂੰ ਯਾਦ ਕਰਦੇ ਰਹੋ ਤੇ ਸਰੀਰ ਦੇ ਨਾਲ, ਹੱਥਾਂ ਪੈਰਾਂ ਦੇ ਨਾਲ ਆਪਣੇ ਕੰਮਕਾਰ ਕਰਦੇ ਰਹੋ। ਤੇ ਗੁਰੂ ਸਾਹਿਬ ਕਹਿੰਦੇ ਪਾਰ ਬ੍ਰਹਮ ਮਾਇਆ ਪਟਲ ਵਿਸਰਿਆ। ਕਹਿੰਦੇ ਮਾਇਆ ਦੇ ਐਸੇ ਪ੍ਰਭਾਵ ਚ ਆਏ ਕਿ ਇੱਕ ਪਰਦਾ ਪੈ ਗਿਆ ਤੇ ਅਸੀਂ ਪਰਮਾਤਮਾ ਨੂੰ ਭੁੱਲ ਬੈਠੇ ਆ। ਵੱਡਾ ਭਾਗ ਪ੍ਰਭ ਕੀਰਤਨ ਗਾਇਆ। ਕਹਿੰਦੇ ਜੇ ਕਿਸੇ ਦੇ ਭਾਗ ਵੱਡੇ ਹੋਣ ਨਾ, ਕਹਿੰਦੇ ਉਹ ਫਿਰ ਪਰਮਾਤਮਾ ਦਾ ਕੀਰਤਨ, ਪਰਮਾਤਮਾ ਦਾ ਜਸ ਗਾਉਂਦਾ ਤੇ ਪਰਮਾਤਮਾ ਦਾ ਜਸ ਸੁਣਦਾ ਹੈ। ਜਿਹਦੇ ਵੱਡੇ ਭਾਗ ਹੋਣ, ਵੱਡੇ ਭਾਗ ਕਹਿੰਦੇ ਬਣਾਉਣੇ ਪੈਂਦੇ ਐ। ਵੱਡੇ ਭਾਗ ਪਰਮਾਤਮਾ ਲਿਖ ਕੇ ਨਹੀਂ ਭੇਜਦਾ, ਸਾਨੂੰ ਪਰਮਾਤਮਾ ਨੇ ਸਾਰਿਆਂ ਨੂੰ ਇੱਕੋ ਜਿਹਾ ਬਣਾ ਕੇ ਭੇਜਿਆ। ਤੇ ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ ਉਹ ਆਪਣੇ ਲੇਖ ਲਿਖਣੇ ਸ਼ੁਰੂ ਕਰ ਦਿੰਦਾ, ਉਹਦੇ ਵੱਡੇ ਭਾਗ ਬਣ ਜਾਂਦੇ ਆ। ਬਸ ਵੱਡੇ ਭਾਗ ਪ੍ਰਭ ਕੀਰਤਨ ਗਾਇਆ, ਸੰਤ ਸੰਗ ਨਾਨਕ ਪ੍ਰਭ ਪਾਇਆ। ਉਹ ਪਾਇਆ ਕਿਵੇਂ ਜਾਣਾ ਪਰਮਾਤਮਾ? ਜਦੋਂ ਸੰਤ ਸੰਗ, ਇੱਕ ਹੁੰਦੀ ਆ ਸਤ ਸੰਗ, ਸਤ ਸੰਗਤ ਦੇ ਵਿੱਚ ਆਪਾਂ ਬੈਠੇ, ਇੱਕ ਹੁੰਦਾ ਸੰਤ ਸੰਗ ਜਿਹਦੇ ਵਿੱਚ ਇਕੱਲੇ ਸੰਤ ਬੈਠਦੇ ਆ। ਤੇ ਅਸੀਂ ਸੰਤਾਂ ਦੇ ਨਾਲ ਬੈਠੇ ਆ ਜੀ ਅੱਜ। ਸੰਤਾਂ ਦੇ, ਕਿਹੜੇ ਸੰਤਾਂ ਦੇ? ਪੈਂਤੀ ਮਹਾਂਪੁਰਸ਼ਾਂ ਦੀ ਬਾਣੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਪੈਂਤੀ ਮਹਾਂਪੁਰਸ਼ਾਂ ਦੇ ਨਾਲ ਆਪਾਂ ਸਾਰੇ ਬੈਠੇ ਆ। ਇਹ ਸਭ ਤੋਂ ਵੱਡੀ ਸੰਤ ਸੰਗ ਹੈ। ਇੱਕ ਸਤਸੰਗ ਹੁੰਦੀ ਹੈ, ਬਾਹਰੇ ਆਪਾਂ ਬੈਠੇ ਜਿੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਨਹੀਂ, ਬੈਠੇ ਆਪਾਂ ਗੱਲਾਂ ਮਾਰ ਰਹੇ ਹਾਂ ਪ੍ਰਮਾਤਮਾ ਦੇ ਨਾਮ ਦੀਆਂ, ਉਹਨੂੰ ਆਪਾਂ ਸਤਸੰਗ ਕਹਿ ਸਕਦੇ ਹਾਂ। ਪਰ ਜਦੋਂ ਗੁਰੂ ਸਾਹਿਬ ਦਾ ਪ੍ਰਕਾਸ਼ ਹੁੰਦਾ, ਉੱਥੇ ਬੈਠੇ ਆ, ਉੱਥੇ ਆਪਾਂ ਕਹਿ ਸਕਦੇ ਹਾਂ ਸੰਤ ਸੰਗ, ਕਿ ਅਸੀਂ ਇਹਨਾਂ ਦੀ ਸੰਗਤ ਕਰ ਰਹੇ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸੰਗਤ ਹੋ ਰਹੀ ਹੈ, ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸੰਗਤ ਹੋ ਰਹੀ ਹੈ, ਛੇ ਗੁਰੂ ਸਾਹਿਬਾਨਾਂ ਦੀ ਸੰਗਤ ਹੋ ਰਹੀ ਹੈ, ਪੰਦਰਾਂ ਭਗਤਾਂ ਦੀ ਸੰਗਤ ਹੋ ਰਹੀ ਹੈ, ਗਿਆਰਾਂ ਭੱਟਾਂ ਦੀ ਸੰਗਤ ਹੋ ਰਹੀ ਹੈ, ਚਾਰ ਗੁਰਸਿੱਖਾਂ ਦੀ ਸੰਗਤ ਹੋ ਰਹੀ ਹੈ। ਅਸਲ ਦੇ ਵਿੱਚ ਇਸੇ ਨੂੰ ਕਿਹਾ ਜਾਂਦਾ ਸੰਤ ਸੰਗਤ। ਕਹਿੰਦੇ ਜਦੋਂ ਅਸੀਂ ਸੰਤ ਸੰਗਤ ਦੇ ਵਿੱਚ ਆਵਾਂਗੇ, ਗੁਰੂ ਦੇ ਕੋਲ ਆਵਾਂਗੇ, ਫਿਰ ਪ੍ਰਮਾਤਮਾ ਨੂੰ ਪਾਇਆ ਜਾਣਾ। ਸੰਤ ਸੰਗ ਨਾਨਕ ਪ੍ਰਭ ਪਾਇਆ। ਕਹਿੰਦੇ ਫਿਰ ਉਸ ਪ੍ਰਮਾਤਮਾ ਨੂੰ ਅਸੀਂ ਪਾ ਲੈਣਾ। ਤੇ ਇੱਥੇ ਗੁਰੂ ਸਾਹਿਬ ਬਸ ਇਹੀ ਕਹਿ ਰਹੇ ਕਿ ਪ੍ਰਮਾਤਮਾ ਦਾ ਨਾਮ ਜਪਣਾ ਨਾ ਭੁੱਲਿਓ, ਆਪਣੇ ਕੰਮਕਾਰ ਕਰਦੇ ਰਹੋ, ਕੰਮਕਾਰ ਕਰਦਿਆਂ ਕਰਦਿਆਂ ਵੀ ਪ੍ਰਮਾਤਮਾ ਨੂੰ ਯਾਦ ਰੱਖਿਓ। ਕਿਤੇ ਇਹ ਨਾ ਹੋਵੇ ਕਿ ਆਪਣੇ ਤਨ ਨੂੰ ਤੇ ਆਪਣਾ ਜਾਣ ਲਿਆ, ਆਪਣੇ ਮਨ ਨੂੰ ਤੇ ਆਪਣਾ ਜਾਣ ਲਿਆ, ਆਪਣੇ ਧਨ ਨੂੰ ਤੇ ਆਪਣਾ ਜਾਣ ਲਿਆ, ਪਰ ਜਿਸ ਪਰਮਾਤਮਾ ਨੇ ਸਾਡਾ ਇਹ ਸਰੀਰ ਬਣਾਇਆ, ਕਹਿੰਦੇ ਕਿਤੇ ਉਹਨੂੰ ਨਾ ਭੁੱਲ ਜਿਓ, ਕਿਤੇ ਉਹਨੂੰ ਨਾ ਭੁੱਲ ਜਿਓ। ਕਹਿੰਦੇ ਜੇ ਉਹਨੂੰ ਭੁੱਲ ਗਏ, ਨਾ ਤਨ ਕੰਮ ਆਉਣਾ, ਨਾ ਮਨ ਕੰਮ ਆਉਣਾ, ਨਾ ਧਨ ਕੰਮ ਆਉਣਾ। ਕਹਿੰਦੇ ਕੋਈ ਚੀਜ਼ ਕੰਮ ਨਹੀਂ ਆਉਣੀ ਜੇ ਪਰਮਾਤਮਾ ਨੂੰ ਭੁੱਲ ਗਿਆ। ਜੇ ਪਰਮਾਤਮਾ ਯਾਦ ਹੈ ਤਾਂ ਇਹ ਸਾਰੀਆਂ ਚੀਜ਼ਾਂ ਵੀ ਕਹਿੰਦੇ ਭਲੀਆਂ ਹੋ ਜਾਣਗੀਆਂ। ਵੱਡਾ ਭਾਗ ਪ੍ਰਭ ਕੀਰਤਨ ਗਾਇਆ, ਸੰਤ ਸੰਗ ਨਾਨਕ ਪ੍ਰਭ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।